ਕੰਨ ਚ ਕ ਬੋਲਦੀ ਆ, ਫਿਰ ਹੌਲੀ ਬੋਲ ਪਾ
ਹਾਂ
500 ਰੁਪਏ ਲੈਣਾ ਤੈਂ ਸੌ ਲੱਗੇ
ਮੈਂ ਸ਼ਾਲ ਲੈ ਲਵਾਂ
ਮੇਰਾ ਨਹੀਂ ਤੂੰ 500 ਰੁਪਏ ਦੇਣਾ ਆ ਮੈਨੂੰ ਪੜਾਈ ਬਲੌਗ ਦਾ ਬਣਾ ਖੜ ਜਾ ਇੱਕ ਮਿੰਟ
ਮੈਂ ਕੱਲੇ ਕੱਲੇ ਬੰਦੇ ਲਵੇ ਜਾਊਂਗਾ ਕੱਲੇ ਕੱਲੇ ਬੰਦੇ ਲਵੇ ਜਾਊਂਗਾ ਜਿਹੜੇ ਨੇ ਇੱਕ ਵਾਰ ਵੀ ਇੱਕ ਵਾਰ ਨਹੀਂ ਚੱਲ ਪੰਜ ਵਾਰ ਲਗਾਤਾਰ ਐਂ ਕਹਤਾ ਵੀ ਇੱਧਰ ਇੱਧਰ ਚੱਕੀ ਇੱਧਰ ਚੱਕੀ
ਇੱਧਰ ਚੱਕੀ ਇੱਧਰ ਚੱਕੀ ਇੱਧਰ ਚੱਕੀ ਇੱਧਰ ਚੱਕੀ
ਨਾ ਕ- ਨਾ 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 ਗਲਤ ਨਹੀਂ ਨਿਕਲਦਾ ਗਲਤ ਨਹੀਂ ਨਿਕਲਦਾ ਕਹਿੰਦਾ ਇੱਧਰ ਚੱਕੀ ਇੱਧਰ ਚੱਕੀ ਵਿਚਾਲੇ ਬੰਨਿਆ ਕੱਟਾ ਕੱਟਾ ਸੱਜੀ ਚੱਕੀ ਚੱਟੇ ਕੱਟਾ ਖੱਬੀ ਚੱਕੀ ਚੱਟੇ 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 ਫਸਟ ਟਰਾਈ ਤੁਹਾਡੀ
ਜੇ ਮੂੰਹ ਚੋਂ ਕੁਝ ਹੋਰ ਨਿਕਲੇ ਫੇਰ ਕੀ ਕਰੇਗਾ ਹੋਰ
ਨਾ ਬਸ ਮੈਂ ਤਾਂ ਕਹਿੰਦੀ
ਇੱਕ ਵਾਰ ਲੈ ਇੱਕ ਵਾਰ ਲਾਸਟ ਵਾਰ ਇੱਕ ਵਾਰ
ਬੋਲਦੀ ਨਹੀਂ ਅਸੀਂ
500 ਰੁਪਏ ਨਹੀਂ ਲੈਣਾ
ਲੈਣਾ 500 ਇੱਕ ਵਾਰ ਤਾਂ ਬੋਲ
ਲੋੜ ਨਹੀਂ ਇਹ ਤੋਂ ਹੀ ਵੱਧ ਪਵਾ ਲਾਂਗੇ ਕਦੇ
ਇੱਕ ਤੂੰ ਬੋਲ ਆ ਆ ਆ ਆ ਆ ਬੋਲੂ ਆ ਬੋਲੂ ਇੱਕ ਵਾਰ
ਕੱਟਾ ਸ਼ਬਦ ਕੱਟ ਦੇ
ਕੱਟਾ ਸਾਹਿਬ ਦੇ ਕੱਟਾ ਕੀ ਬੋਲ
ਸੌ ਲੱਗੇ ਬੋਲੇ ਜਾਊ ਮੇਰੀ ਗੱਲ ਤਾਂ ਸੁਣ ਆ- ਇੱਧਰ ਦੇਖ ਇੱਧਰ ਤਾਂ ਦੇਖ ਸੁਣ ਤਾਂ ਲੈ ਇੱਧਰ ਚੱਕੀ
ਉਧਰ ਚੱਕੀ ਇੱਧਰ ਚੱਕੀ ਇੱਧਰ ਚੱਕੀ ਉੱਧਰ
ਇੱਧਰ ਚੱਕੀ ਉਧਰ ਚੱਕੀ ਕੁੜੀਓ ਥੱਲੇ ਜਾਓ
ਉਧਰ ਚੱਕੀ ਵਿਚਾਲੇ ਬੰਨਿਆ ਕੱਟਾ ਉਹ ਨਹੀਂ ਨਹੀਂ ਉਹ ਬੋਲਿਆ ਨਹੀਂ ਆਂਦਾ ਗਲਤ ਨਹੀਂ ਸੌ ਲੱਗੇ ਯਾਰ ਜੇ ਬੋਲਿਆ ਜਾਵੇ ਗਲਤ ਆ।
ਇੱਧਰ ਚੱਕੀ ਉਧਰ ਚੱਕੀ ਵਿਚਾਲੇ ਬੰਨਿਆ ਕੱਟਾ
ਯਾਰ ਬੋਲਿਆ ਜਾਊਗਾ
ਕੱਟਾ ਹੁਣ ਕਹਿਣਾ ਕੱਟ- ਨਹੀਂ ਨਹੀਂ ਯਾਰ ਨਹੀਂ ਮੈਂ ਸੌ ਲੱਗੇ ਮੈਂ ਬਹੁਤ ਸਾਰਿਆਂ ਤੋਂ ਬੁਲਾ ਕੇ ਦੇਖਿਆ ਨਹੀਂ ਬੋਲਿਆ ਨਾ ਇੱਧਰ ਕ ਚੱਕੀ ਉਧਰ ਚੱਕੀ ਵਿਚਾਲੇ ਬੰਨਿਆ ਕੱਟਾ ਕੱਟਾ ਸੱਜੀ ਚੱਕੀ ਚੱਟ ਕੱਟਾ ਖੱਬੀ ਚੱਕੀ ਚੱਟ ਕੱਟਾ ਸੱਜੀ ਚੱਕੀ ਚੱਟ ਕੱਟਾ ਖੱਬੀ ਚੱਕੀ
ਨਾਲੇ ਤੇਰੇ ਬਲੌਗ 'ਚ ਬਹੁਤ ਗਾਲਾਂ ਪੈਣਗੀਆਂ।
ਆ ਆ ਲੈ ਲਈ ਇਹਦਾ
ਚੱਟ ਕੱਟਾ ਸੱਜੀ ਚੱਕੀ ਚੱਟ ਕ- ਕੱਟਾ ਖੱਬੀ ਚੱਕੀ ਚੱਟ ਟਰਾਈ ਦਾ ਕਰੋ ਟਰਾਈ ਟਰਾਈ ਕਰ
ਅਗਲੀ ਗੇਟ ਕੋੜੀ ਬਾਅਦ ਆ ਤੇਰੇ ਕੋਲ ਯਾਰ ਪਾਣੀ ਦਾ
ਕਾੜੂ ਬਈ
ਉਹ ਨਹੀਂ ਬੋ- ਯਾਰ ਮੈਂ ਹੈ ਦੇਖ ਫਿਰ ਉਹ
ਨਹੀਂ ਯਾਰ
ਨਿਕਲ ਜੂਗਾ ਮੈਨੂੰ ਤਾਂ ਬਈ ਆਪਦੇ ਮਨ ਦਾ ਪਤਾ ਹੈ
ਚੰਗਾ ਇੱਕ ਇੱਕ ਵਾਰ ਇੱਕ ਵਾਰ ਟਰਾਈ ਕਰ ਇੱਕ ਵਾਰ ਬੋਲ ਕੇ ਦੇਖ ਇੱਕ ਵਾਰ ਬੋਲ ਸੌ ਪੰਜ ਸੌ ਸੌ ਲੱਗੇ ਪੱਕਾ ਕੱਟਾ ਸੱਜੀ ਚੱਕੀ ਚੱਟ ਕੱਟਾ ਖੱਬੀ ਚੱਕੀ ਚੱਟ
ਮੈਨੂੰ ਆਪਦੀ ਜ਼ਬਾਨ ਦਾ ਪਤਾ ਬਈ ਨਿਕਲ ਜੂਗਾ ਨਾ ਗਾਲਾਂ ਪੈਣਗੀਆਂ ਨਾ ਮੈਨੂੰ ਮੈਨੂੰ ਪ- ਮੈਨੂੰ ਆਪਦੀ ਜ਼ਬਾਨ ਦਾ ਪਤਾ ਹੈ ਨਾ। ਇਹਦਾ ਬੋਲਿਆ ਜਾਂਦਾ ਬਈ ਤੁਸੀਂ ਥੱਲੇ ਵਗ ਜਾਓ ਬਈ ਮਾੜਾ ਫਿਰ ਬੋਲ ਦਾਂਗੇ
ਮੈਂ ਡਰੀ ਜਾਂਦੇ ਹੋ ਯਾਰ ਇਹ ਤੁਸੀਂ ਤਾਂ ਉਹ ਨਾ ਫੇਰ ਵੀ ਨਹੀਂ ਬੋਲਿਆ ਯਾਰ ਹਾਂ ਇਹਨੇ ਗੱਲਾਂ ਚੁੰਗਲਾਂ ਦੇ ਦੇ।
ਲੈ ਇਸ ਦੇ ਕੰਨਾਂ ਚ ਉਂਗਲਾਂ ਦੇ ਲਿਆ
ਇੱਕ ਤੂੰ ਬੋਲ ਯਾਰ ਤੂੰ ਮੈਨੂੰ ਪਤਾ ਮੇਰੇ ਭਾਈ ਬੋਲੂਗਾ ਇੱਕ ਵਾਰ ਬੋਲ ਇੱਕ ਵਾਰ ਬੋਲ ਇੱਕ ਵਾਰ ਉਹ ਨਹੀਂ ਸੌ ਲੱਗੇ ਯਾਰ ਸੱਚੀ 500 ਜਾਂ 1000 ਰੁਪਏ ਦੇ ਦੂੰਗਾ ਤੇ ਫਿਰ ਮੈਨੂੰ ਦੇ ਦੋ ਜਾਂ ਫਿਰ ਮੈਨੂੰ ਦੇ ਦੋ ਬਾਈ
ਕਿਉਂ ਕਾੜੂ ਉੱਚਾ ਨਾ ਨਾ ਮੈਂ ਤਾਂ ਪੈਸਾ ਪੈਸੇ ਦੀ ਲੋੜ ਹੈਗੀ ਬਈ ਮੈਂ ਮੈਂ ਤਾਂ ਕੋਈ
ਸਾਡੇ ਕੋਲ ਤਾਂ ਪੈਸੇ ਨਹੀਂ ਹੈਗੇ
ਇੱਕ ਇੱਕ ਵਾਰ ਬੋਲ ਹਾਂ ਲੈ ਮੈਂ ਲੈ ਮੈਂ ਬੋਲ ਦਿੰਦਾ ਇੱਧਰ ਚੱਕੀ ਉਧਰ ਚੱਕੀ ਵਿਚਾਲੇ ਬੰਨਿਆ ਕੱਟਾ ਕੱਟਾ ਸੱਜੀ ਚੱਕੀ ਚੱਟੇ ਕੱਟਾ ਖੱਬੀ ਚੱਕੀ ਚੱਟੇ ਕੱਟਾ ਸੱਜੀ ਚੱਕੀ ਚੱਟੇ ਕੱਟਾ ਖੱਬੀ ਚੱਕੀ ਚੱਟੇ ਕੱਟਾ ਸੱਜੀ ਚੱਕੀ ਚੱਟੇ ਕੱਟਾ ਚੱਟੇ ਤੇ ਪੰਜ ਵਾਰ ਤਾਂ ਬੋਲ ਪਿਆ ਤੁਸੀਂ ਪੰਜ ਵਾਰ ਬੋਲ ਪਓ ਚਾਰ ਵਾਰ ਬੋਲਿਆ ਤੁਸੀਂ ਚਾਰ ਵਾਰ ਬੋਲ ਪਓ ਤਿੰਨ ਵਾਰ ਹੀ ਬੋਲ ਲੈ ਯਾਰ ਤੂੰ ਉਹ ਲੈ ਹੁਣ ਇੱਕ ਵਾਰ ਤੇ ਆ ਗਿਆ ਆ ਬੋਲੂ ਇੱਕ ਮੈਨੂੰ ਪਤਾ ਇੱਕ ਵਾਰ ਤੂੰ ਇਹ ਬੋਲ ਇੱਕ ਵਾਰ ਇੱਕ
ਲੈ ਤੂੰ ਬੋਲ ਕੇ ਦਿਖਾ ਤੂੰ ਬੋਲ ਕੇ ਹਾਂ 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 ਅਰੇ ਕੱਚਾ ਚਾ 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 ਨਾ ਪੰਜ ਵਾਰੀ ਵੀ ਬੋਲਿਆ ਤਿੰਨ ਵਾਰੀ ਹੋਇਆ, ਤਿੰਨ ਵਾਰੀ ਤਿੰਨ ਵਾਰੀ ਇੱਕ ਵਾਰੀ ਬੋਲਿਆ ਔਖੇ ਸੌਖੇ ਇੱਕ ਵਾਰੀ ਤਾਂ ਬੋਲੇ ਉਹ
ਨਾ ਮੈਂ ਨਹੀਂ ਬੋਲਦਾ ਵੀਰੇ ਮੈਂ
ਲਾਸਟ ਵਾਰ ਇੱਕ ਵਾਰ ਬੋਲ
ਖੱਬੀ ਚੱਕੀ
ਨਹੀਂ
ਸਾਨੂੰ ਕਿਸੇ ਨੂੰ ਪੈਸੇ ਦੀ ਲੋੜ
ਚੱਲ ਫਿਰ ਸੌਖਾ ਸੌਖਾ ਦੱਸ ਦਿੰਨਾ ਸੌਖਾ ਦੱਸ ਦਿੰਨਾ
ਕੱਟਾ ਖੱਬੀ ਚੱਕੀ ਚੱਟੇ ਚੱਕ ਕੱਟਾ ਸੱਜੀ ਕ- ਕੱਟੀ ਨਾ
ਸੌਖਾ ਦੱਸ ਦਿੰਨਾ ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂ ਆ ਇਹ ਤਾਂ ਜਮਾ ਸੌਖਾ ਆ ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂ ਆ
ਨਾ ਇਹ ਵੀ ਕਿਵੇਂ ਕਿਵੇਂ ਹਾਂ ਹੂੰ। ਬੱਗੇ
ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂਆ ਬੱਗੇ ਡੱਡੂ ਡੱਪ ਟੱਪ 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 ਬੱਗੇ- ਬੱਗੇ ਡੱਡੂ ਬੱਟ ਟੱਪ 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 ਡੱਬੂਆ ਖੜ ਜਾ ਬੱਗੇ ਡੱਡੂ ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਟੂਆ
ਹਾਂ ਟੱਟੂ ਆ
ਬੱਗ ਬੱਗੇ ਡੱਡੂ ਬੱਟ ਟੱਪ ਟੱਪ
ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂਆ
ਹਾਂ ਹਾਂ ਇਹ ਇਹ
ਵੱਡੇ ਵੱਡੇ।
ਬੱਗੇ।
ਪੰਜ ਵਾਰ।
ਬੱਗੇ ਡੱਡੂ ਦਾ ਬੱਟ ਟੱਪ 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 ਬਈ ਬੰਦ ਕਰੀ ਸਟੋਰੀ ਲਿਖਦੇ
ਵੱਡੇ ਡੱਡੂ ਆ।
ਆ ਕੱਢ ਦੇ ਕੱਢ ਆ ਕਹੂਗਾ ਇੱਕ ਮਿੰਟ ਆ ਕਹਿ ਕਿ ਬੱਗੇ ਡੱਡੂ ਵੱਟ ਟੱਪ ਟੱਪ
ਆ
ਇਹ ਨਹੀਂ ਬੋਲੇ ਜਾਂਦਾ
ਚੱਲ ਆ ਬੋਲ ਦੂਗਾ ਪੱਕਾ।
ਨਾ ਬਈ ਮੈਂ ਤਾਂ ਬੋਲਦੀ
ਬੱਗੇ ਡੱਡੂ ਬੱਟ ਟੱਪ ਟੱਪ ਵੱਡੇ ਬੱਗੇ ਡੱਡੂ ਡੱਡੂਆ ਖੜ ਜਾ ਬੱਗੇ ਡੱਡੂ ਬੱਟ ਟੱਪ
ਆ ਤਾਂ ਸੌਖਾ
ਚੱਕੀ ਵਾਲਾ ਠੀਕ ਹੈ।
ਬੱਗੇ ਡੱਡੂ ਬੱਟ ਟੱਪ
ਚੱਕੀ ਵਾਲਾ ਠੀਕ ਹੈ
ਬੱਟੇ ਡੱਡੂ ਬੱਟ ਟੱਪ ਬੱਟ
ਟੱਪ ਬੱਗੇ ਡੱਡੂਆ ਬੱਗੇ ਡੱਡੂ ਬਾਲ
ਨਹੀਂ ਨਹੀਂ ਉਹ
ਚੱਕੀ ਵਾਲਾ ਠੀਕ ਹੈ
ਦੀ ਇੱਧਰ ਖੜ ਜਾ ਯਾਰ ਕਿਉਂ ਪੀਜਰਾ ਕੱਢਿਆ ਡੱਡੂ ਦਾ ਕਹਿੰਦੀ ਬੱਗੇ ਡੱਡੂ ਬੱਟ ਟੱਪ ਟੱਪ
ਡੱਡੂ ਵਾਲੇ ਜਾਲਿਆ ਸੁਣਨੇ ਤਾਂ ਤੂੰ ਤਾਂ ਡੱਡੂ ਵਾਲੇ ਜਾਲਿਆ ਯਾਰ।
ਟੱਪ ਟੱਪ
ਬੱਗੇ ਡੱਡੂਆ
ਹਾਂ ਹਾਂ ਹਾਂ
ਚੱਕੀ ਚੱਕੀ ਵਾਲਾ ਠੀਕ ਹੈ
ਆ ਹੈ ਗੱਲ ਹੈ ਬਾਤ ਹੈ ਯਾਰ।
ਆ ਕੇ ਆ, ਬੱਗੇ ਡੱਡੂ ਵੱਟ ਟੱਪ ਟੱਪ ਬੱਗੇ ਡੱਡੂ ਆ ਬੱਗੇ ਡੱਡੂ ਵੱਟ ਟੱਪ ਟੱਪ ਬੱਗੇ ਡੱਡੂ ਆ ਬੱਗੇ ਡੱਡੂ ਵੱਟ ਟੱਪ ਟੱਪ ਬੱਗੇ ਡੱਡੂ ਆ ਐ ਕਹਿ ਆ ਤਾਂ ਕਹਿ ਸਕਦੀ ਐ
ਆ ਲੈ ਲੈ ਦੇ ਪਾਸੇ ਨੂੰ ਬੱਗੇ ਡੱਡੂ ਬੱਟ ਟੱਪ ਟੱਪ ਡੱਬਾ ਡੱਬ ਟੱਪ ਖੜ ਜਾ ਦੁਬਾਰਾ ਕੰਸੈਂਟਰੇਟ ਕਰਦਾ ਮੈਂ।
ਹੈਲੋ
ਚੱਲ ਇੱਥੇ ਲਿਖ ਲੈ ਦੁਬਾਰਾ ਦੁਬਾਰਾ ਪੜ੍ਹੀ ਨਹੀਂ
ਨਾ ਚੱਕੀ ਵਾਲਾ ਠੀਕ ਹੈ।
ਹਾਂ ਓਏ ਲੈ
ਚੱਕੀ ਵਾਲਾ ਤਾਂ ਇਹਨਾਂ ਤੋਂ ਜਮਾ ਹੀ ਨਹੀਂ ਕਿਹਾ ਜਾਣਾ।
ਚੱਕੀ ਵਾਲਾ ਦਾ ਉਹਦਾ ਉਹਨੂੰ ਲਿਖ ਕੇ ਬੋਲਿਆ ਜਾਊਗਾ ਉਹ।
ਕਿਵੇਂ ਇੱਧਰ ਚੱਕੀ ਇੱਧਰ ਚੱਕੀ ਵਿਚਾਲੇ ਬੰਨਿਆ ਕੱਟਾ
ਬੱਗੇ ਡੱਡੂ
ਕੱਟਾ ਸੱਜੀ ਕੱਟਾ ਸੱਜੀ
ਕੱਟਾ ਸੱਜੀ ਚੱਕੀ ਚੱਟੇ ਕੱਟਾ ਖੱਬੀ ਚੱਕੀ ਚੱਟੇ
ਬੱਟ ਟੱਪ ਟੱਪ
ਉਹ ਤਾਂ ਤੁਸੀਂ ਟਰਾਈ ਨਹੀਂ ਕਰਾ ਹੱਸੀ ਵਾਲੀ ਨਿਕਲਦੀ ਤੁਸੀਂ ਟਰਾਈ ਨਹੀਂ ਕਰੇ ਯਾਰ।
ਬੱਗੇ
ਨਾ ਉਰੇ ਉਹ ਪਤਾ ਹੈ ਆਪਦੀ ਜ਼ਬਾਨ ਦਾ ਨਿਕਲ ਜੂਗਾ।
ਡੱਡੂਆ ਅਰੇ ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂਆ ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਕੋਈ ਗੱਲ ਬਣੀ ਹੱਥ ਵਾਲੀ ਗੱਲ ਬਣੀ ਕੋਈ ਕਿੱਥੇ ਕਰ ਤੂੰ ਵਾਲਾ ਦੀ ਗੱਲ ਬੱਗੇ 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 ਡੱਡੂ ਬੱਟ ਟੱਪ ਟੱਪ ਬੱਗੇ ਡੱਡੂਆ ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂਆ ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂਆ ਡੱਡੇ ਬੱਗੂ ਬੱਟ ਸੇਮੀ ਸੱਤਵੀਂ ਵਾਰ ਦੇ ਵਗ ਸੇਮੀ ਸੱਤ ਆ ਦੋ ਸੇਮੀ ਸੱਤਵੀਂ ਵਾਰ ਵਗ ਚੱਲ ਬੰਦ ਕਰ ਯਾਰ ਸਟੋਰੀ ਲਿਖਦੇ ਆ।
ਹਾਂ ਟੱਟੂ ਆ ਕਹਿੰਦਾ ਕਹਿੰਦਾ ਟੱਟੂ ਆ ਡੱਡੇ ਬੱਗੂ ਡੱਡੇ ਬੱਗੂ ਡੱਡੇ ਅੱਜ ਤੋਂ ਕਹਾਉਣਾ ਇੱਕ ਵਾਰ ਖੜ ਜਾ ਇਹ ਤੂੰ ਜਮਾ ਸੌਖਾ ਯਾਰ।
ਨਾ ਮੈਂ ਤਾਂ ਕਹਿੰਦੀ ਨਹੀਂ।
ਬੱਗੇ ਡੱਡੂ ਬੱਟ ਟੱਪ
ਬੱਗੇ ਡੱਡੂ ਬ- ਬਟ ਟਾ
ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂ ਆ।
ਤੂੰ ਬੋਲ ਹੁਣ ਬੱਗੇ
ਹੈਗੀ
ਮੈਥੋਂ ਹੀ ਬੋਲਿਆ ਜਾਣਾ।
ਯਾਰ ਜਮਾ ਸੌਖਾ ਬੱਗ ਬੱਗੇ ਡੱਡੂ।
ਇਹ ਤਾਂ ਜਮਾ ਹੀ ਨਹੀਂ ਬੋਲ ਸਕਦਾ। ਬੱਗੇ ਡੱਡੂ।
ਬੱਗੇ ਡੱਡੂ ਬੱਟ ਟੱਪ ਬੱਟ ਟੱਪ ਡੱਡੂ ਆ।
ਕਿਵੇਂ?
ਬੱਗੇ ਡੱਡੂ ਬੱਟ ਟੱਪ ਬੱਟ ਟੱਟ।
ਬਸ ਬਾਈ ਬਸ ਹਾਰ ਕੇ ਤੁਸੀਂ ਹੱਥ ਖੜੇ ਨੇ ਤੁਹਾਡੇ ਸਾਰਿਆਂ ਦੇ। ਓਕੇ ਬਸ ਤੂੰ ਕੁਝ ਬੋਲਣਾ ਚਾਹੇਂਗੀ? ਆ ਬੋਲ ਦੇ ਕਿ ਬੱਗੇ ਡੱਡੂ ਬੱਟ ਟੱਪ ਬੱਗੇ ਡੱਡੂ ਬੱਟ ਟੱਪ
ਵੱਡੀ ਨੇ ਵੱਡੀ ਨੇ।
ਟੱਪ ਬੱਗੇ ਡੱਡੂ ਆ।
ਟੱਪ ਬੱਗੇ ਡੱਡੂ ਆ ਆ ਬੋਲ ਦੇ 500 ਰੁਪਏ ਪੱਕਾ।
ਮਰਨੇ ਮੈਂ ਕੰਮ ਦੀ ਗੱਲ ਕਰਦੀ ਸੀ ਬਲੌਗ ਘਰੇ ਦੇਖਦੇ ਨੇ।
ਕੁਝ ਨਹੀਂ ਹੁੰਦਾ ਫਿਰ ਕੀ ਹੁੰਦਾ ਹੈਗਾ ਇਹ ਚ ਕਿਹੜਾ ਪਤਾ ਲੱਗੇਗਾ?
ਹਾਂ ਬੋਲ।
ਬੱਗੇ ਡੱਡੂ ਬੱਟ ਟੱਪ।
ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਬੱਗੂਆ
ਟੱਪ ਬੱਗੇ ਡੱਡੂ ਆ। ਬੂਬੂਆ। ਓਏ ਓਏ ਰਮੇਸ਼ ਇਹਨੇ ਡੱਡੂ ਨੂੰ ਬੂਬੂਆ ਬਣਾਤਾ ਕਹਿੰਦੀ ਟੱਪ ਬੱਗੇ ਬੂਬੂਆ।
ਚੱਲ
ਬੱਗੇ ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂ
ਟੱਪ ਬੱਗੇ ਡੱਡੂ ਆ।
ਬੱਗੇ ਡੱਡੂ ਬੱਟ ਟੱਪ
ਡੱਡੂ ਬੱਟ ਟੱਪ ਟੱਪ ਬੱਗੇ ਡੱਡੂ ਆ
ਟੱਪ ਬੱਗੇ ਡੱਡੂ ਆ
ਟੱਟ ਬੱਗੇ।
ਐਂ ਕਹਿੰਦੇ ਪਿੱਪਲ ਕੇ ਪਤੀਲੇ ਮੈਂ ਪੀਤਾ ਪੀਲਾ ਪੀਲਾ ਐਂ ਕਹਿੰਦੇ ਫਿਰ ਪਿੱਪਲ ਕੇ ਪਿੱਤਲ ਕੇ ਪਤੀਲੇ ਮੈਂ ਪਪੀਤਾ ਪੀਲਾ ਪੀਲਾ।
ਹਾਂ ਪਿੱਤਲ ਕੇ ਪਤੀਲੇ में पीता पीला पीला ਪਿੱਤਲ ਕੇ ਪਤੀਲੇ में पीता पीला पीला ਪਿੱਤਲ ਕੇ ਪਤੀਲੇ में ਪਪੀਤਾ ਪੀਲਾ ਪੀਲਾ।
ਪਿੱਤਲ ਕੇ ਪਤੀਲੇ ਮੈਂ ਪਤੀ
ਪਪੀ-
ਪਿੱਤਲ ਕੇ ਪਤੀਲੇ में ਪਪੀਤਾ ਪੀਲਾ ਪੀਲਾ ਪਿੱਤਲ ਕੇ ਪਤੀਲੇ में ਪਪੀਤਾ ਪੀਲਾ ਪੀਲਾ
ਯਾਰ ਕੁਛ ਵੀ ਨਹੀਂ ਹੈ। ਤੈਨੂੰ ਪਤਾ ਇਹ ਐਕਸਰਸਾਈਜ਼ਾਂ ਨੇ ਜੇ ਕਿਸੇ ਜਿਵੇਂ ਤੂੰ ਤੇਰੇ ਲਈ ਉਹ ਐਕਸਰਸਾਈਜ਼ਾਂ ਨੇ ਜੇ ਕਿਸੇ ਦਾ
ਇਹ ਤਾਂ ਬੋਲਿਆ ਜਾਂਦਾ ਹੈ।
ਪਿੱਤਲ ਕੇ ਪਤੀਲੇ ਮੈਂ ਪਪੀਤਾ ਪੀਣਾ।
ਇਹ- ਇਹਨੇ ਇਹਨੇ ਡੱਡੂ ਦਾ ਕੁਝ ਹੋਰ ਹੀ ਬਣਾਤਾ ਸੀਗਾ
ਇਹ ਤਾਂ ਯਾਰ ਇਹ ਤਾਂ ਠੀਕ ਹੈ ਪਿੱਤਲ ਕੇ ਪਤੀਲੇ ਮੈਂ ਪੀਤਾ ਪੀਲਾ ਪੀਲਾ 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 ਪਿੱਤਲ ਕੇ ਪਤੀਲੇ ਮੈਂ ਪੀਤਾ ਪੀਲਾ ਇਹ ਤਾਂ ਸੌਖਾ ਹੈ।
ਹਾਂ ਇਹਦਾ ਜਮਾ ਸੌਖਾ ਆ
ਆ ਤਾਂ ਉਹ ਵੀ ਆ ਜਾਂਦਾ ਹਿਸਾਬ ਚ।
ਲਾਈਟਰ ਆਪਣਾ ਬਾਈ
ਆਹ
ਆ ਚੱਕੀ ਵਾਲਾ ਕਰਦੇ ਰਹੋ ਕੱਟਾ ਸੱਜੀ ਚੱਕੀ ਚੱਟ ਕੱਟਾ ਖੱਬੀ ਚੱਕੀ ਚੱਟ।
ਹਾਂ ਇੱਧਰ ਚੱਕੀ ਇੱਧਰ ਚੱਕੀ ਵਿਚਾਲੇ ਬੰਨਿਆ ਕੱਟਾ ਹਨਾ।
ਹਾਂ ਹਾਂ।
ਕੱਟਾ ਸੱਗੀ ਚ- ਕੱਟਾ ਸੱਜੀ ਚੱਕੀ ਚੱਟੇ ਕੱਟਾ ਖੱਬੀ ਚੱਕੀ ਚੱਟੇ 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 ਕੱਟਾ ਸੱਜੀ ਚੱਕੀ ਚੱਟੇ ਕੱਟਾ ਖੱਬੀ ਚੱਕੀ ਚੱਟੇ
ਆ ਦੇਖ ਆ ਬੋਲ ਗਿਆ ਮੁੰਡਾ ਓਏ। ਤੇਰੇ ਆ ਇਹਨੂੰ 500 ਰੁਪਿਆ ਇਹ ਇਹ ਜਿੱਤ ਗਿਆ ਬਾਈ।
ਬਲੌਗ ਚ ਦੇ ਬਈ ਨਾ ਸਬੂਤ ਚਾਹੀਦਾ
ਇਹਦਾ ਬਾਈ ਮੇਰਾ ਰਿਸ਼ਤੇਦਾਰ ਜਦੋਂ ਮਰਜ਼ੀ ਦੇ ਦਾ।
ਕਰ ਲਿਆ ਕਰ ਲਿਆ ਕਰ ਲਿਆ ਡੀਲ ਕਰ ਲਈ ਅਸੀਂ ਦੇ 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 ਦੇ
ਇਹਦਾ ਜਦੋਂ ਮਰਜ਼ੀ ਦੇ ਦਾ ਬੋਲੇ ਤਾਂ ਤੁਹਾਡੇ ਤੋਂ ਨਹੀਂ ਗਿਆ।
ਅਸੀਂ ਤਾਂ ਬੋਲ ਤਾਂ ਪਹਿਲੀ ਕਹਿੰਦੇ ਵੀ ਅਸੀਂ ਬੋਲਦੇ ਨਹੀਂ ਹੈਗੇ।
ਉਹ ਵੀ ਡੱਡੂ ਵਾਲਾ ਵੀ ਬੋਲਿਆ ਜਾਂਦਾ
ਆਹ ਡੱਡੂ ਵਾਲਾ ਵੀ ਸੌਖਾ ਜਮਾ।
ਬੱਗੇ ਡੱਡੂ ਬੱਟ ਟੱਪ ਟੱਪ ਬੱਗੇ ਡੱਡੂ ਹਾਂ ਫਿਰ ਸਹੀ ਤਾਂ ਹੈਗਾ।
ਟੱਪ ਬੱਗੇ ਡੱਡੂਆ ਬੱਗ- ਬੱਗੇ ਡੱਡੂ ਵੱਟ ਟੱਪ ਟੱਪ ਬੱਗੇ ਡੱਡੂਆ ਆ ਵੀ ਬੋਲਿਆ ਜਾਂਦਾ ਹੈ।
ਤੂੰ ਤਾਂ ਡੱਡੂ ਨੂੰ ਕੁਝ ਹੋਰ ਹੀ ਕਰਾ ਦਿੰਦੀ ਆ। ਚਲੋ ਬਾਈ ਹਾਰ ਗਏ ਯਾਰ ਇਹ ਅੱਜ ਦਾ ਵਲੌਗ ਇੱਥੇ ਹੀ ਖਤਮ ਹੁੰਦਾ ਇਹ ਸਾਰੇ ਹਾਰ ਗਏ ਹ- ਹੱਥ ਕੇ ਹੀ।
ਆ ਵੀ ਬੋਲਿਆ ਜਾਂਦਾ ਹੈ। ਬੱਗੇ ਡੱਡੂ ਵੱਟ ਟੱਪ ਟੱਪ ਬੱਗੇ ਡੱਡੂਆ ਬੱਗੇ ਡੱਡੂ ਟੱਪ ਵੱਟ ਟੱਪ ਟੱਪ ਬੱਗੇ ਡੱਡੂਆ ਬੱਗੇ ਡੱਡੂ ਵੱਟ ਟੱਪ ਟੱਪ ਬੱਗੇ ਡੱਡੂਆ ਬੱਗੇ ਡੱਡੂ ਟੱਪ
ਆ ਆ ਜਿੱਤ ਗਿਆ ਬਾਈ ਬੰਦਾ ਆ ਬੰਦਾ ਜਿੱਤ ਗਿਆ ਬਾਈ ਆ ਹਾਰ ਗਏ ਸਾਰੇ। ਉਹ ਰੰਗ ਜਾ ਆ ਤੂੰ ਪਹਿਲਾਂ ਰੰਗ ਜਾ ਬੰਨ੍ਹ ਜਿਨ੍ਹਾਂ ਦੇ ਗੀਤਾਂ ਨੂੰ ਬੇਹੱਦ ਪਿਆਰ ਕਰ ਚੁੱਕੇ ਆ।
ਓਏ ਉਹ ਉਹ ਇੰਟਰੋ ਹੀ ਦਿੰਦਾ ਹਾਂ
ਬੇਟੇ ਚਾਹ ਪੀ ਲਓ।
ਖੜ ਜਾ ਮਾਸੀ ਹਲੇ ਮਾੜਾ ਜਿਹਾ ਖੜਾ ਵਾ
ਖੁਸ਼ੀਆਂ ਪਾਤਸ਼ਾਹੀਆਂ।
ਹਾਂ ਖੜ ਜਾ ਹਾਂ ਹਾਂ।
ਆ ਜਾ। ਆ ਜਾ ਆ ਜਾ
ਆਜੋ ਆਜੋ। ਆਜੋ ਆਜੋ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਹਾਂਜੀ।
ਤੇ ਪਹਿਲਾਂ ਤਾਂ ਦੂਲ੍ਹਾ ਪਰਿਵਾਰ ਤੇ ਦੁਲਹਨ ਪਰਿ- ਪਰਿਵਾਰ ਦੇ ਦੋਨੇ ਪਰਿਵਾਰਾਂ ਨੂੰ ਵਧਾਈਆਂ ਹੱਸ
ਉੱਠ ਜਾਈ ਦੋਨਾਂ ਦੋਨਾਂ ਨੂੰ ਮੂੰਹ ਚ ਫਸ ਗਏ
ਤੇ ਦੋਨੇ ਪਰਿਵਾਰਾਂ ਨੂੰ ਵਧਾਈਆਂ, ਦੋਨੇ ਪਰਿਵਾਰਾਂ ਨੂੰ ਵਧਾਈਆਂ ਜੀ ਤੇ
ਭਾਰੀ ਜ਼ਿਆਦੇ ਹੋਣੀ।
ਕਿੰਨੀ ਕੁ ਵਾਰ ਦੇਂਗਾ?
ਅੱਜ ਹੈ ਉਹ ਪੰਜ ਸੱਤ ਵਾਰੀ ਤਾਂ ਦੇਣੀਆਂ ਪੈਂਦੀਆਂ ਨੇ ਨਾ ਜੀ ਫਿਰ ਫੇਰ ਆਊਗਾ ਕੋਈ ਪੰਜ ਚਾਰ ਸੌ ਜਿਹੜਾ ਬਣੂਗਾ ਪਊਏ ਜੋ ਕੱਖ ਨੇ।
ਵਧਾਈਆਂ
ਤੇ ਤੇ ਹੁਣ ਤੁਹਾਡੇ ਦਿਲਾਂ ਦੀ ਧੜਕਣ ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬੇਹੱਦ ਪਿਆਰ ਦੇ ਚੁੱਕੇ ਹੋ ਸਤਿਕਾਰ ਦੇ ਚੁੱਕੇ ਹੋ।
ਪਊਆ ਕਿੰਨੇ ਦਿਨ ਚੱਲਦਾ ਤੇਰਾ?
ਉਹ ਬ- ਹਲੇ ਵਿਚਾਰ ਲਾ ਤਾਂ ਲਈਏ ਫੇਰ ਦੇਖਦੇ ਵੀ ਬੋਤਲ ਲੈਣੀ ਉਹ ਪਊਏ ਜੋਗੇ ਵੀ ਨਹੀਂ ਬਣਨੇ।
ਪਊਆ ਤਾਂ ਐ ਹੁਣ ਪਊਆ ਤਾਂ ਪੀਤਾ ਨਹੀਂ ਹੋਇਆ ਤਾਂ ਹੀ ਤਾਂ ਬੋਲਿਆ ਨਹੀਂ ਜਾਂਦਾ।
ਤੁਹਾਡੇ ਦਿਲਾਂ ਦੀ ਧੜਕਣ ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬੇਹੱਦ ਪਿਆਰ ਦੇ ਚੁੱਕੇ ਹੋ ਸਤਿਕਾਰ ਦੇ ਚੁੱਕੇ ਹੋ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਟੇਜ ਤੇ ਸੱਦਾ ਦੇਣ ਜਾ ਰਹੇ ਉਸ ਬੁਲੰਦ ਆਵਾਜ਼ ਉਸ ਫਨਕਾਰ ਨੂੰ ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬੇਹੱਦ ਪਿਆਰ ਦੇ ਚੁੱਕੇ ਹੋ ਜਿਵੇਂ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦਬਦਾ ਕਿੱਥੇ ਐ?
ਜਿਨ੍ਹਾਂ ਦਾ ਨਾਮ ਭਾਈ ਇਹ ਹੈ
ਓਏ ਆ ਨਹੀਂ ਹੈਗਾ ਮੇਰਾ। ਆ ਨਹੀਂ ਹੈਗਾ ਮੇਰਾ
ਆਪਣਾ ਨਹੀਂ ਹੈਗਾ ਇਹ
ਇਹ ਇਹ ਇਹ ਇਹ ਫਿਰ ਆਰ ਨੀਤ ਨਾਲ ਜਾਣਨਾ ਨਾ ਆਰ ਨੀਤ ਨਾਲ ਜਾਣਨਾ ਨਾ ਜੀ ਫਿਰ ਮੈਂ।
ਕਿਉਂ ਯਾਰ ਕੰਟਰੋਵਰਸੀ ਕਰਾਏਂਗਾ ਇਹ ਨਹੀਂ ਹੈਗਾ ਉਹ ਤੂੰ ਪ- ਪੈਸੇ ਤਾਂ ਮੈਂ ਦੇਣੇ ਨੇ ਤੈਨੂੰ
ਉਹ ਫਿਰ ਅੱਜ ਤੁਹਾਡੇ ਨਾਲ ਆ ਗਏ ਜੀ ਪੱਕਾ ਉਧਰ ਆ ਨਾ ਮੈਂ।
ਤਿੰਨ ਰੰਗ ਨਹੀਂ ਲੱਭਣੇ ਕਹਦੇ।
ਆ ਠੀਕ ਠੀਕ ਹੈ। ਤੇ ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬੇਹੱਦ ਪਿਆਰ ਦੇ- ਦਿੱਤਾ ਹੈ, ਜਿਵੇਂ ਕਿ ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ
ਉਹਦਾ ਗੁਰਦਾਸ ਮਾਨ ਦਾ ਜੀ।
ਊਂ, ਲੀਲਾ ਪੂਰਾ ਤੇ ਹਰਾ
ਅੱਛਾ ਲੀਲਾ ਭੂਰਾ ਦੇ ਹਰਾ ਉਹ ਫਿਰ ਹੋਰ ਕਲਾਕਾਰ ਨਾਲ ਜਾਂਦੇ ਰਹਿੰਦੇ ਆ ਜੀ ਭੁਲੇਖਾ ਲੱਗ ਜਾਂਦਾ ਹੈ। ਤੇ ਕਮ ਔਨ ਦੀ ਸਟੇਜ ਤੁਹਾਡੀਆਂ ਮਿੱਠੀਆਂ ਮਿੱਠੀਆਂ ਤਾੜੀਆਂ ਦੇ ਵਿੱਚ ਬਾਈ ਅਹ ਕੀ ਕੀ ਨਾਮ ਹੈ ਜੀ
ਪੂਰਾ ਰੰਗੀਲਾ।
ਤੁਹਾਡੇ ਦਿਲਾਂ ਦੀ ਧੜਕਣ ਬਾਈ ਜੱਸਾ ਢਿੱਲੋਂ।
ਡੰਡਣ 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 ਆਏ ਟੈਂਗਣ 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 ਟੈਂਗਣ। ਕਿਹੜਾ ਹੈ ਉੱਪਰ ਦੀ?
ਆ ਨਹੀਂ ਜੀ ਵਿਆਹ ਦਾ ਪ੍ਰੋਗਰਾਮ ਹੈ ਜੀ
ਅੱਛਾ ਮੈਨੂੰ ਲੱਗਿਆ ਅੱਜ ਕਿਤੇ ਕੰਨ ਕੱਢਣਾ ਹੈ।
ਵਿਆਹ ਦੇ ਪ੍ਰੋਗਰਾਮ ਤੇ ਆਏ ਹੋਏ ਆ ਜੀ। ਚਲੋ ਜੀ।
ਸੋ ਸਭ ਤੋਂ ਪਹਿਲਾਂ ਮੈਂ ਗੁਜ਼ਾਰਿਸ਼ ਕਰਦਾ ਸਾਡੇ ਸਾਰੇ ਪਰਿਵਾਰ ਨੂੰ ਜਿਨ੍ਹਾਂ ਨੇ
ਅਸੀਂ ਤੁਹਾਨੂੰ ਕਰਦੇ ਜੀ ਕੰਗਾ ਰੱਖ ਦੋ।
ਇੱਕ ਮਿੰਟ ਜੀ। ਆ ਖੜ ਜਾ ਯਾਰ ਆ ਬੱਚਾ ਢੋਲਕੀ ਛਣੀ ਵਾਲੇ ਵੀ ਬੋਲੀ ਜਾਂਦੇ ਆ ਜੀ ਇਹਦਾ ਨਾਈਟ ਤੇ ਤਨਖਾਹ ਨੀ ਦਿੰਦੇ ਜੀ ਨਾ ਜੀ ਨਾ ਨਾ ਬਸ ਜੀ ਉਹ ਦੇਖਦੀ ਹੈ ਸੰਗਤ ਸੰਗਤ ਦੇਖਦੀ ਹੈ ਜੀ ਵਿਆਹ ਵਾਲੇ ਦੇ।
ਕਿਹੜਾ ਏ? ਓਏ ਦੇ ਖਾਸਮ ਪ੍ਰੋਗਰਾਮ ਤਾਂ ਮੇਰਾ ਗਾ ਪ੍ਰੋਗਰਾਮ ਤਾਂ ਮੇਰਾ ਗਾ।
ਇਹ ਜੀ ਉਹ ਸ- ਪਤਾ ਕੀ ਹੈ ਜੀ ਇਹ ਜਿਹੜੇ ਆਹ ਸਾਜੀ ਨੇ ਸਾਡੇ ਇਹ ਬਹੁਤ ਤਕੜੇ ਤਕੜੇ ਕਲਾਕਾਰਾਂ ਜਾ ਚੁੱਕੇ ਨੇ। ਚਲੋ ਸਰ। ਤੇ
ਹਾਂ ਆ ਤੇ ਯਾਦ ਆ ਮੈਂ ਮੈਂ ਕੀ ਆਹ ਮੈਂ ਮੈਂ ਕੀ ਆਹ ਚਿਮਟਾ ਫੜ ਲਿਆ ਔਰ ਮੈਂ ਕਿਹੜਾ ਹੈ
ਕਿਉਂ ਜਲੂਸ ਕੱਢਦੇ ਹੋ
ਮੜਿਆ ਡਿਸਕਸ ਕਰੋ ਬਹਿ ਕੇ ਸੀਨ ਦੇ ਆਪਣੀ ਸਟੋਰੀ ਸਾਰੀ।
ਬਾ ਇੱਕ ਲਾਸਟ ਗਾਣਾ ਲਾ ਦਾ ਇੱਕ
ਇਹ ਖਾਣਾ ਲਾ ਦਿੰਦੇ ਇੱਕ ਮਿੰਟ ਖੜ ਜਾ ਖਾਣਾ ਲਾ
ਸਟੋਰੀ ਸਾਰੀ ਹੈ
ਲਾਸਟ ਗਾਣਾ ਲਾ ਦਾ
ਦੇ।
ਚਲੋ ਮਾੜਾ ਜਿਹਾ ਛੇਤੀ ਕਰੋ।
ਇਹ ਦੁੱਲੇ ਇਹ ਦੁੱਲੇ ਦੇ ਬ੍ਰਦਰ ਨੇ ਗੁੱਸਾ ਹੋ ਗਈ ਜੀ
ਬਾਈ ਦੀ ਫਰਮਾਇਸ਼ ਆਈ ਹੈ ਬਾਈ ਦੀ ਫਰਮਾਇਸ਼ ਆਈ ਹੈ ਕਹਿੰਦਾ।
ਕੋਈ ਫਰਮਾਇਸ਼ ਨਹੀਂ ਵੀਰੇ ਮੇਰੀ
ਉਹ ਤੇਰਾ ਦੂਰ ਨਹੀਂ ਕੈਨੇਡਾ ਸਾਡੇ ਪਿੰਡ ਤੋਂ।
ਉੱਥੇ ਮਾਰੀ ਹੂਕ ਨਾ ਸੁਣੇ।
ਆ ਬੇਸਰੇ ਨੂੰ ਬਾਹਰ ਕੱਢੋ
ਕੀ ਹੋ ਗਿਆ ਜੀ? ਉਹ ਤਾਂ
ਓਵਰ ਕਰੀ ਜਾਂਦਾ ਯਾਰ
ਮੈਂ ਲਿਖਿਆ ਹੋਇਆ ਇਹ ਮੈਂ ਲਿਖਿਆ ਹੋਇਆ ਇਹ ਮੈਂ ਲਿਖਿਆ ਹੋਇਆ
ਹਾਏ।
ਓਵਰ ਕਰੀ ਜਾਂਦਾ ਨੈਚੁਰਲ ਹੀ ਨਹੀਂ।
ਕਿਵੇਂ ਜੀ ਕਿਵੇਂ ਕਰਿਆ ਜੀ?
ਗੁੱਜਰਾਂ ਦੀ ਫਰਮਾਇਸ਼ ਆਈ ਹੈ।
ਹਾਂਜੀ
ਨੈਚੁਰਲ ਹੈ ਹੀ ਨਹੀਂ।
ਹਾਂ ਤੇਰਾ ਦੂਰ ਨਹੀਂ ਕੈਨੇਡਾ ਸਾਡੇ ਪਿੰਡ ਤੋਂ।
ਚਲੋ ਉੱਥੇ ਮਾਰੀ ਕੂਕ ਨਾ ਸੁਣੇ।
ਕੂਕ ਮਾਰ ਨੂੰ ਗਿਆ ਕੂਕ ਮਾਰ ਨੂੰ ਗਿਆ ਤੈਨੂੰ ਕੱਲੇ ਨੂੰ ਮੈਂ ਕੂਕ ਮਾਰ।
ਕੂਕ ਮਾਰ ਆਹ!
ਸੌਰੀ ਇਹ ਗਲਤ ਹੋ ਗਈ। ਉੱਥੇ ਮਾਰੀ ਕੂਕ ਨਾ ਤੁਨੇ
ਓਏ ਬੰਦ ਕਰ ਮੜੇ ਯਾਰ
ਤੈਨੂੰ ਡਾਲਰਾਂ ਦੇ ਮੋਹ ਵਿੱਚ ਭਿੱਜੀਏ ਨੀ ਮਿੱਤਰਾਂ ਦੀ।
ਫੂਕ ਨਾ ਸੁਣੇ। ਆ ਫੂ ਆ!
ਇੱਥੇ ਵੀ ਕੂਕ ਮਾਰ ਦਿੱਤੀ ਗਾੜਿਆ।
ਲੈ ਦੁਬਾਰਾ ਬੋਲ ਨਹੀਂ
ਫੂਕ ਕਹਿੰਦਾ ਹੁੰਦਾ ਬੰਦ ਕਰ ਦੋ ਯਾਰ।
ਤੇਰਾ ਸੁਣ ਸੁਣ ਗੱਲਾਂ ਦਿਲ ਡਰਦਾ।
ਜਮਾਨਾ ਜਮਾਨਾ
ਇਧਰ ਮੂੰਹ ਦਿਖਾਈ ਜਾਵੇ ਮੂੰਹ ਦਿਖਾਈ ਜਾਵੇ ਇਹਦੇ ਤੇ ਹੈ ਗਾਣਾ।
ਜਮਾਨਾ ਕਿਵੇਂ ਜੀ?
ਜ਼ਮਾਨਾ ਬੜਾ ਤੇਜ਼ ਹੋਈ ਜਾਂਦਾ ਹੈ।
ਸਾਡਾ ਮੁੱਕ ਗਿਆ ਪਊਆ ਉਹ ਨਾ ਜੀ, ਉਹ ਅੱਛਾ ਅੱਛਾ ਜੀ ਐਂ ਕਰ ਹਾਂਜੀ ਕਰੋ ਜੀ ਕਰੋ ਜੀ ਗੱਲ
ਕੈਨੇਡਾ ਵਾਲਿਆਂ ਦੀ ਗੱਲ ਕਰਨ ਜਾ ਰਿਹਾ ਕੈਨੇਡਾ ਵਾਲਿਆਂ ਦੀ। ਕੈਨੇਡਾ ਵਾਲਿਆਂ ਦੀ ਗੱਲ ਕਰਨ ਜਾ ਰਿਹਾ। ਹਾਂਜੀ ਹਾਂਜੀ ਜੱਸੀ ਜੱਸੇ ਜੁੱਸੇ ਹੋਈ ਸਾਰੇ ਸਾਡੇ ਨਾਲ ਬੈਠੇ ਨੇ ਅੱਜ ਖੇਡਾਂ ਦੇ ਵਿੱਚ।
ਖੇਡ ਮੈਦਾਨ ਦੇ ਵਿੱਚ।
ਤੇਰਾ ਦੂਰ ਨਹੀਂ ਕੈਨੇਡਾ ਸਾਡੇ ਪਿੰਡ ਤੋਂ ਉਧਰ ਹੀ ਮੂੰਹ ਉਧਰ ਹੀ ਰੱਖੋ ਮੂੰਹ। ਉੱਥੇ ਮਾਰੀ ਕੂਕਣਾ ਸੁਣੇ। ਤੈਨੂੰ ਡਾਲਰਾਂ ਦੇ ਮੋਹ ਬੋਲੀ ਨਾ ਓਏ ਮੋਹ ਵਿੱਚ ਭਿੱਜੀਏ ਨੀ ਮਿੱਤਰਾਂ ਦੀ। ਪਰਾਂ ਹੋ ਜਾ ਕੂਕਣਾ ਸੁਣੇ।
ਕੂਕ ਦਾ ਵੀਰੇ ਜੱਸ ਕੂਕ ਦਾ ਵੀਰੇ ਲੱਗ ਵੱਜੀ
ਇੱਥੇ ਕੱਟ ਲਾ ਦੂੰਗਾ। ਤੇਰਾ ਤੇਰਾ ਸੁਣ ਸੁਣ ਗੱਲਾਂ ਦਿਲ ਡਰਦਾ ਹੈ। ਹੋ ਸੁਣ ਸੁਣ ਗੱਲਾਂ ਦਿਲ ਡਰਦਾ। ਜ਼ਮਾਨਾ ਬੜਾ ਤੇਜ਼ ਹੋਈ ਜਾਂਦਾ ਹੈ। ਕਿੰਨੀ ਸਾਲ ਦੇ ਹੋ ਗਏ ਜੀ ਆਪਾਂ ਆਪਾਂ ਕਿੰਨੇ ਸਾਲ ਦੇ ਹੋ ਗਏ?
ਅਹ ਤਾਂ 35 ਦਾ ਜੀ।
ਮੇਰੀ ਚੱਲਦੀ ਆ ਫੈਲ ਵੀ ਯਾਰ ਦੀ ਨੀ ਮੁੰਡਾ ਉਹ ਰੇਂਜ ਹੋਈ ਜਾਂਦਾ ਹੈ। ਕਿੰਨੇ ਸਾਲ ਦੇ ਹੋ ਗਏ ਆਪਾਂ?
35 ਦਾ ਜੀ
ਤੇਰੀ ਚੱਲਦੀ ਆ ਫੈਲ ਵੀ ਯਾਰ ਦੀ ਨੀ ਮੁੰਡਾ ਉਹ ਰੇਂਜ ਹੋਈ ਜਾਂਦਾ ਹੈ।
ਉਹ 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 ਹੋ ਗਿਆ ਹੁਣ ਫੈਨ।
ਖੋਲਣ ਦਾ ਬੰਦ ਕਰ ਦੇ।
ਕੱਟ ਹੋ ਗਿਆ।